ਕਹਿੰਦਾ science is very important. Important ਹੁੰਦਾ ਮਹੱਤਵਪੂਰਨ, ਵੈਰੀ ਹੁੰਦਾ ਬਹੁਤ। ਕਹਿੰਦਾ ਸਾਇੰਸ ਬਹੁਤ ਮਹੱਤਵਪੂਰਨ ਹੈ, ਇੰਪੋਰਟੈਂਟ ਹੈ ਇਨ ਅ ਸਟੂਡੈਂਟਸ ਲਾਈਫ। ਹਰ ਲਾਈਨ ਦੇ ਵਿੱਚ ਕੋਈ ਨਾ ਕੋਈ ਆਪਾਂ ਨੂੰ ਸਟਰਕਚਰ ਹੈ ਜਿਹੜਾ ਉਹ ਮਿਲ ਜਾਂਦਾ ਹੈ। ਸੋ ਇੱਥੇ ਕੀ ਮਿਲਿਆ? Students life. ਆ ਜਿਹੜਾ ਉੱਪਰ ਕੋਮਾ ਲਗਾ ਕੇ ਐਸ ਲਾਈ ਹੈ, ਇਹਦਾ ਕੀ ਮਤਲਬ ਹੈ? ਇਹਨੂੰ ਬੋਲਦੇ ਆ ਬਈ ਅਪੋਸਟ੍ਰੋਫ ਐਸ। ਇਹਦਾ ਮਤਲਬ ਹੁੰਦਾ ਦਾ, ਦਾ ਜਾਂ ਦੀ। ਦਾ ਜਾਂ ਦੀ ਨੂੰ ਅੰਗਰੇਜ਼ੀ ਦੇ ਵਿੱਚ ਲਿਖਣ ਦੇ ਦੋ ਤਰੀਕੇ ਨੇ। ਇੱਕ ਤਾਂ ਆਫ ਲਾ ਦਿਓ, ਲਾਈਕ ਮੈਂ ਇੱਥੇ ਇੱਕ ਐਗਜ਼ਾਮਪਲ ਲੈਣਾ, ਬੁੱਕ ਆਫ ਰਾਮ, ਰਾਮ ਦੀ ਕਿਤਾਬ, ਠੀਕ ਹੈ? ਜਾਂ ਫਿਰ ਅਪੋਸਟ੍ਰੋਫ ਐਸ ਲਾਓ, ਰਾਮ ਦੀ ਕਿਤਾਬ, ਰਾਮਸ ਬੁੱਕ। ਇਹਦਾ ਮਤਲਬ ਹੀ ਦਾ ਦੀ, ਇਹਦਾ ਮਤਲਬ ਹੀ ਦਾ ਦੀ। ਇੱਕ ਚੀਜ਼ ਹੋਰ, ਜੇ ਇੱਥੇ ਕੋਈ ਪਲੂਰਲ ਹੁੰਦਾ, ਮੰਨ ਲਓ ਮੈਂ ਕਹਾਂ ਮੁੰਡੇ ਦੀ ਕਿਤਾਬ, ਬॉय, ਬॉयਸ ਬੁੱਕ, ਮੁੰਡੇ ਦੀ ਕਿਤਾਬ ਹੋ ਗਈ। ਹੁਣ ਜੇ ਮੈਂ ਕਹਿਣਾ ਹੋਵੇ ਮੁੰਡਿਆਂ ਦੀ ਕਿਤਾਬ ਜ਼ਿਆਦਾ, ਜੇ ਮੈਂ ਕਹਿਣਾ ਹੋਵੇ ਮੁੰਡਿਆਂ ਦੀ ਮੁੰਡਿਆਂ ਦੀਆਂ ਕਿਤਾਬਾਂ, ਮੈਂ ਫਿਰ ਲਿਖੂੰਗਾ ਬॉयਜ਼ ਤਾਂ ਆਲਰੇਡੀ ਆ ਗਿਆ। ਹੁਣ ਹੁਣ ਜਿਹੜਾ ਬॉयਜ਼ ਹੈ ਉਹ ਆਲਰੇਡੀ ਆਇਆ ਹੋਇਆ ਹੈ। ਹੁਣ ਇੱਥੇ ਇੱਕ ਹੋਰ ਆਪਾਂ ਐਸ ਲਾਵਾਂਗੇ? ਨਹੀਂ, ਸਿਰਫ ਡੰਡੀ ਲੱਗ ਜਾਂਦੀ ਹੈ ਉੱਪਰ। ਜਦੋਂ ਪਲੂਰਲ ਆ ਜੇ, ਉਹਦੇ ਉੱਪਰ ਇਹ ਡੰਡੀ ਲਾ ਦਿਓ ਹਲਕੀ ਜੀ, ਤਾਂ ਉਹ ਕੀ ਬਣ ਜਾਏਗਾ? ਬॉयਜ਼ ਬੁੱਕਸ, ਬॉयਜ਼ ਦੀਆਂ ਕਿਤਾਬਾਂ। ਬॉयਜ਼ ਬੁੱਕ ਵੀ ਹੋ ਸਕਦੀ ਹੈ, ਇੱਥੇ ਵੀ ਐਸ ਆਪਾਂ ਲਾ ਸਕਦੇ ਹਾਂ, ਬਟ ਇਸ ਲਾਈਨ ਇਸ ਐਸ ਨਾਲ ਆਪਣੇ ਇਸ ਲੌਜਿਕ ਦਾ ਕੋਈ ਮਤਲਬ ਨਹੀਂ ਹੈਗਾ। ਮੁੰਡਿਆਂ ਦੀ ਕਿਤਾਬ ਜਾਂ ਮੁੰਡਿਆਂ ਦੀਆਂ ਕਿਤਾਬਾਂ, ਲੌਜੀਕਲੀ ਗੱਲ ਕਰਾਂਗੇ ਤਾਂ ਮੁੰਡਿਆਂ ਦੀਆਂ ਕਿਤਾਬਾਂ ਹੋਣਗੀਆਂ ਜ਼ਿਆਦਾ, ਮੁੰਡਿਆਂ ਦੀ ਇੱਕ ਕਿਤਾਬ ਤਾਂ ਹੋ ਨਹੀਂ ਸਕਦੀ, ਠੀਕ ਹੈ ਜੀ? ਸੋ I hope ਤੁਹਾਨੂੰ ਇਹ ਕਲੀਅਰ ਹੋ ਗਿਆ। ਸੋ ਇਸੇ ਤਰ੍ਹਾਂ ਜਿਵੇਂ ਜਿਵੇਂ ਕਨਸੈਪਟ ਆਈ ਜਾਂਦੇ ਆ, ਉਵੇਂ ਉਵੇਂ ਮੈਂ ਤੁਹਾਨੂੰ ਕਲੀਅਰ ਕਰਦਾ ਰਹਿੰਦਾ ਹੁੰਦਾ ਜੀ।